ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਫਿਰ ਤੁਹਾਨੂੰ ਵੀਡੀਓ ਦਿਖਾਵਾਂਗੇ ਪਿੰਡ ਸੈਦੋਕੇ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਮੋਗੇ ਦੇ ਵਿੱਚੋਂ, ਉਸੇ ਘਰ ਚੋਂ ਜਿੱਥੋਂ ਬਹੁਤ ਸਾਰੀਆਂ ਵੀਡੀਓ ਬਣਾਈ ਦੀਆਂ ਤੇ ਹਰ ਵਾਰ ਨਗੀਨੇ ਦਿਖਾਈ ਦੇ ਆ ਐਚ ਐਫ ਨਸਲ ਦੇ।
ਚੱਲ ਬੇਟਾ।
ਕੱਲਾ ਕਹਿਣ ਦੀ ਗੱਲ ਨਹੀਂ ਹੁੰਦੀ, ਜਿਹੜੇ ਵੀਰ ਸਮਝਦਾਰ ਹੈ ਉਹਨਾਂ ਨੂੰ ਇਹ ਪਤਾ ਵੀ ਐਚ ਐਫ ਦੀ ਜਿਹੜੀ ਕੁਆਲਿਟੀ ਹੈ ਹਮੇਸ਼ਾ ਫਿਕਸ ਹਵਾਨੇ ਦੇ ਵਿੱਚ ਰਹਿੰਦੀ ਹੈ, ਢਾਂਚਾ ਸੋਹਣਾ ਹੋਣਾ ਚਾਹੀਦਾ ਹੈ। ਉਹ ਸਾਰੇ ਗੁਣ ਇੱਥੇ ਬਹੁਤ ਸਾਰੀਆਂ ਵਹਿੜਾਂ ਦੇ ਵਿੱਚ ਪ੍ਰੋਪਰ ਮਿਲਦੇ ਹੁੰਦੇ ਆ। ਸੋ ਅੱਜ ਫੇਰ ਇਹ ਫਾਰਮ ਪੂਰਾ ਭਰਿਆ ਹੋਇਆ। ਹਾਲਾਂਕਿ ਜਿਵੇਂ ਰੂਟੀਨ 'ਚ ਕਸਟਮਰ ਜਾਂ ਗਾਹਕ ਵੀਰ ਇਹਨਾਂ ਕੋਲ ਆਉਂਦੇ ਆ ਤੇ ਪਸ਼ੂ ਵਿਕਦੇ ਵੀ ਰਹਿੰਦੇ ਆ, ਪਰ ਵੀਡੀਓ 'ਚ ਫਿਰ ਵੀ ਤੁਹਾਨੂੰ ਥੋੜੇ ਦਿਨਾਂ ਬਾਅਦ ਪਸ਼ੂ ਦਿਖਾਉਂਦੇ ਰਹੀਦਾ। ਅੱਜ ਦੀ ਜਿਹੜੀ ਵੀਡੀਓ ਹੈ ਇਹਦੇ 'ਚ ਗਾਵਾਂ ਤੁਹਾਨੂੰ ਦਿਖਾਉਂਗਾ ਦੋਸਤੋ, ਇੱਕ ਇੱਕ ਕਰਕੇ ਆਪਾਂ ਜਾਣਕਾਰੀ ਬਾਈ ਤੋਂ ਲਵਾਂਗੇ। ਲਾਸਟ ਤੱਕ ਵੀਡੀਓ ਦੇਖ ਲਿਓ। ਪਸ਼ੂ ਜਿਹੜਾ ਵੀ ਤੁਹਾਨੂੰ ਜੱਚਦਾ ਹੈ ਉਹਦੀ ਤਸੱਲੀ ਕਰਨ ਦਾ ਹੱਕ ਹੈ ਤੇ ਆ ਕੇ ਤੁਸੀਂ ਤਸੱਲੀ ਕਰਕੇ ਖਰੀਦ ਸਕਦੇ ਹੋ। ਆਓ ਮਿਲੀਏ ਬਾਈ ਨੂੰ। ਕਾਲੇ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਗਜੀਤ ਵੀਰੇ।
ਕਾਲੇ, ਕਿੰਨੇ ਨਗ ਇੱਥੇ ਮੌਜੂਦ ਹੈ ਇਸ ਟਾਈਮ, ਹੈ ਗਿਣਤੀ ਆਈਡੀਆ?
ਨਾਗ ਆਪਣੇ ਕੋਲੇ ਸੀਗੇ ਵੀਹ ਬਾਈ ਬਾਈ ਅੱਜ ਐਟ ਪ੍ਰੈਜ਼ੈਂਟ।
ਹੂੰ ਹੂੰ
ਗਾਈਆਂ ਤਾਂ ਬਾਈ ਡੇਲੀ ਆਉਂਦੀਆਂ, ਡੇਲੀ ਵੇਚਦੇ ਆ। ਵਿੱਚ ਭਰਾ ਕੁਛ ਇਦਾਂ ਦੇ ਜੁੜੇ ਵੇ ਆ, ਮੰਨ ਕੇ ਚੱਲੋ ਜਿਹੜੇ ਜਾਨਵਰ ਦੇਖਣ ਦੇ ਲੈਣਾ ਵੀ ਨਹੀਂ ਸ਼ੌਕੀਨ, ਦੇਖਣ ਦਾ ਉਹਨਾਂ ਨੂੰ ਸ਼ੌਂਕ ਰਹਿੰਦਾ, ਉਹ ਪੁੱਛਦੇ ਰਹਿੰਦੇ ਆ ਬਾਈ ਵੀਡੀਓ ਨਹੀਂ ਪਾਈ।
ਹੂੰ ਅੱਛਾ,
ਇੱਕ ਆਈਡੀਆ ਦੇ ਦਿੰਦੇ ਆ ਵੀ ਚੱਲ ਇਹਨਾਂ ਨਾਲ ਆਪਣਾ ਸੁਨੇਹਾ ਦਿੱਤਾ ਜਾਂਦਾ ਲੋਕਾਂ ਨੂੰ, ਪਤਾ ਲੱਗ ਜਾਂਦਾ ਬਾਈ, ਨਹੀਂ ਲੋਕ ਉਡੀਕਦੇ ਰਹਿੰਦੇ ਆ ਵੀ ਵੀਡੀਓ ਆਊਗੀ।
ਸਹੀ ਹੈ। ਕਾਲੇ, ਆਪਾਂ ਵਿਕਰੀ ਵਾਲੇ ਪਸ਼ੂਆਂ ਦੀ ਸ਼ੁਰੂਆਤ ਕਰਾਂਗੇ, ਉਹ ਤੋਂ ਪਹਿਲਾਂ ਇੱਕ ਗੱਲ ਐਡ ਕਰਨੀ ਹੈ ਇੱਧਰਲੇ ਪਾਸੇ।
ਜੀ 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 ਬਾਈ।
ਦੋਸਤੋ, ਇੱਕ ਮੈਂ ਵੈਸੇ ਸ਼ਾਰਟ ਵੀਡੀਓ ਪਾਤੀ ਹੈ, ਰੀਲ ਬਣਾ ਕੇ ਪਾਤੀ ਹੈ, ਬਾਈ ਗੁਰਮੁਖ ਸਿੰਘ ਹੈ ਚੜੈਕ ਪਿੰਡ ਤੋਂ। ਇਹ ਪੈਰ ਬਣਾਉਂਦਾ ਵੀਰ ਪਸ਼ੂਆਂ ਦੇ ਤੇ ਇਹਦੇ ਕੋਲ ਆਧੁਨਿਕ ਜਿਹੜਾ ਉਹ ਸਕੰਜਾ ਹੈ ਜਿਹਦੇ 'ਚ ਪਸ਼ੂ ਨੂੰ ਜਿਹੜਾ ਉਹ ਪਸ਼ੂ ਨੂੰ ਤਕਲੀਫ ਕੋਈ ਨਹੀਂ ਆਉਂਦੀ, ਗੱਭਣ ਪਸ਼ੂ ਦੇ ਪੈਰ ਬਣਾ ਲੈਂਦੇ। ਕਾਲੇ ਬਾਈ, ਕਿੰਨੇ ਚਿਰ ਬਾਅਦ ਬਣਾਉਣੇ ਚਾਹੀਦੇ ਆ ਖੁਰ?
ਬਾਈ ਆਪਾਂ ਜਿੱਦਾਂ ਲੋਟ ਆਉਂਦਾ ਜਗਜੀਤ ਵੀਰੇ, ਕੱਲਾ ਆਪਾਂ ਨਾ ਪੈਸੇ ਦਾ ਮਤਲਬ ਨਹੀਂ, ਆਪਾਂ ਨੂੰ ਇਹ ਵੀ ਸ਼ੌਂਕ ਆ ਨਾ ਵੀ ਜਿਹੜੀ ਕਿਸੇ ਭਰਾ ਦੇ ਅੱਗੇ ਘਰੇ ਜਾਣੀ ਆ, ਪੱਕੇ ਥਾਂ ਚਲੀ ਜਾਣੀ ਆ, ਪਤਾ ਨਹੀਂ ਨਹੀਂ ਇਕੱਲੇ ਬੰਦਿਆਂ ਤੋਂ ਇੰਨਾ ਧਿਆਨ ਹੁੰਦਾ।
ਹੂੰ ਹੂੰ ਸਹੀ ਹੈ।
ਆਪਣੀ ਕੋਸ਼ਿਸ਼ ਹੁੰਦੀ ਆ ਜ਼ਿਆਦਾਤਰ ਜਿਹੜੀ ਗਾਂ ਦੇ ਲੱਗਦੇ ਆ ਵੀ ਕਿਸੇ ਦੀ ਕੋਈ ਨੁੱਕਰ ਵਧੀ ਵੀ ਆ ਜਾਂ ਕੋਈ ਕਿਸੇ ਦੇ ਪੈਰ ਕੱਚੇ ਥਾਂ ਰਹਿ ਕੇ ਖਰਾਬ ਹੋ ਜਾਂਦੇ ਆ, ਆਪਾਂ ਇਹ ਗੱਲਾਂ ਨੂੰ ਧਿਆਨ 'ਚ ਰੱਖ ਕੇ ਆਪਾਂ ਤਾਂ ਤਕਰੀਬਨ ਸਾਰਿਆਂ ਦੇ ਹੱਥ ਮਰਵਾ ਦਿੰਦੇ ਆ ਬਾਈ।
ਹੂੰ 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 ਠੀਕ ਹੈ, ਪੈਰ ਸਾਫ਼ ਕਰਾ ਕੇ ਹਰੇਕ ਲੋਟ ਦਾ ਐਵੇਂ ਹੀ ਕਰਨਾ।
ਹਰੇਕ ਲੋਟ ਦੇ ਪੈਰ ਸਾਫ਼ ਨਾ ਬਾਈ ਯਾਰ, ਗਾਂ ਹੀ ਸੀਸਾਂ ਦਿੰਦੀ ਆ, ਸੌਖੀ ਹੋ ਜਾਂਦੀ ਆ। ਦੁੱਗਣੀ
ਅੱਛਾ, ਇਹ ਇਹ ਥੋੜੀ ਜਾਣਕਾਰੀ ਚ ਦੋਸਤੋ ਮੈਂ ਇੱਕ ਵਾਧਾ ਕਰ ਦਿਆਂ ਵੀ ਜਦੋਂ ਖੁਰ ਸਹੀ ਹੋਣ ਨਾ ਪਸ਼ੂ ਦੇ, ਉਹ ਦੁੱਧ ਜ਼ਿਆਦਾ ਦਿੰਦਾ ਪਸ਼ੂ। ਪੈਰਾਂ ਦੀ ਤਕਲੀਫ ਨਾਲ ਕਿਉਂਕਿ ਵਜਨ ਬਹੁਤ ਹੁੰਦਾ ਤੇ ਪਸ਼ੂ ਦੁੱਧ ਘੱਟ ਜਾਂਦਾ।
ਪੈ ਪੈਰ ਤੁਹਾਡੀ ਗੱਲ 'ਚ ਗੱਲ ਆ, ਪੈਰਾਂ ਦੀ ਤਕਲੀਫ ਨਾਲ ਹੀ ਇੱਕ ਲੇਮਨੈਸ ਕਹਿੰਦੇ ਆ ਆਪਣੀ ਇਹਦੇ ਵਿੱਚ ਗਾਵਾਂ 'ਚ, ਜਿੱਦਾਂ ਆਪਾਂ ਕਹਿੰਦੇ ਨਾ ਪੱਬੀਆਂ ਵਹਿਣ ਲੱਗ ਗਈਆਂ, ਉਹ ਜਦੋਂ ਪੈਰ ਆਊਟ ਆਫ ਕੰਟਰੋਲ ਵੱਧ ਜਾਂਦੇ ਆ ਬਾਈ, ਉਹਨਾਂ ਦਾ ਫਿਰ ਸਹੀ ਬੈਲੈਂਸ ਹੀ ਨਹੀਂ ਬਣਦਾ।
ਹੂੰ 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 ਹੂੰ
ਹੁਣ ਕਿਸੇ ਵੱਛੀ ਦੇ ਦੇਖ ਲਓ, ਆਪਣੇ ਨਿਗਾਹ ਮਾਰ ਕੇ ਇਦਾਂ ਪੈਰ ਐਂ ਤਾਂ ਕਿਸੇ ਦੇ ਹੋਣੇ ਹੀ ਨਹੀਂ ਮਿਲਣੇ।
ਸਹੀ ਸਹੀ ਹੈ। ਤੇ ਨਾਲੇ ਇਹ ਵੀ ਗੱਲ ਐਡ ਕਰਦੇ ਆ ਵੀ ਇਸ ਭਰਾ ਕੋਲ ਵੱਧ ਤੋਂ ਵੱਧ ਪਸ਼ੂ ਦੋ ਤਿੰਨ ਦਿਨ ਹੀ ਰਹਿਣਾ ਹੁੰਦਾ। ਫਿਰ ਵੀ ਚਲੋ ਇਹ ਚੰਗੀ ਸੋਚ ਹੈ ਵੀ ਇਹ ਬੇਜ਼ੁਬਾਨ ਇਹਨਾਂ ਦੀ ਕਮਾਈ ਖਾਂਦੇ ਆ, ਆਪਾਂ ਇਹਨਾਂ ਦੇ ਵਿੱਚੋਂ ਪੈਸਾ ਕਮਾਉਣੇ ਆ ਤੇ ਸੌਖੇ ਰਹਿਣ, ਇਹ ਵਧੀਆ ਸੋਚ ਹੈ। ਕਾਲੇ, ਵਿਕਰੀ ਵਾਲੇ ਪਸ਼ੂ ਦਿਖਾਉਣੇ ਆ, ਪਹਿਲੇ ਨੰਬਰ ਤੇ ਵੈੜ ਆ।
ਜੀ ਬਾਈ।
ਬਾਈ ਇਹ ਪਲੂਣ ਵੱਛੀ ਜਗਜੀਤ ਵੀਰੇ, ਚਾਰ ਦੰਦ ਆ, ਇਹਨੇ ਚੌਕ ਦੇ ਦੰਦ ਚੱਕਦੀ ਆ, ਅਜੇ ਛੇ ਸੱਤ ਦਿਨ ਪਏ ਆ ਵੱਛੀ ਦੇ ਬਾਈ।
ਹੂੰ ਠੀਕ ਹੈ, ਠੀਕ ਹੈ।
ਤੇ ਬਹੁਤ ਜ਼ਿਆਦਾ ਪਿਆਰੀ ਵੈੜ ਆ, ਤੀਹ ਕਿਲੋ ਲੀਟਰ ਤੋਂ ਉੱਪਰ ਉੱਪਰ ਦੁੱਧ ਦੇਣ ਦੀ ਕੰਪੈਸਿਟੀ ਰਹੂ ਵੱਛੀ ਦੀ ਬਾਈ।
ਰੇਟ ਕੀ ਰਹਿਣਾ ਬਾਈ?
ਜਗਜੀਤ ਇਹਦਾ ਮੁੱਲ ਜਿਹੜਾ ਮਰਜ਼ੀ ਕਰ ਲਈਏ, ਇੱਕ ਲੱਖ ਪਝੱਤਰ ਹਜ਼ਾਰ ਰੁਪਏ ਦੀ ਵੱਛੀ ਦੇ ਦਾਂਗੇ ਆਪਾਂ।
ਲਿਆਈ ਬਾਈ। ਸੋ ਦੋਸਤੋ, ਚਾਰ ਦੰਦ, ਪਹਿਲਾ ਸੂਆ ਵੈੜ, ਛੇ ਸੱਤ ਦਿਨ ਹਜੇ ਲੈਂਦੀ ਹੈ। ਚੰਗਾ ਢਾਂਚਾ, ਸੋਹਣੇ ਸਟਰਕਚਰ ਦੀ ਹੈ। ਹਵਾਨਾ ਫਿਕਸ ਹੀ ਰੱਖੂਗੀ, ਇੱਥੇ ਟੁੱਟਵੇਂ ਹਵਾਨੇ ਦੀ ਗਾਂ ਆਉਂਦੀ ਵੀ ਨਹੀਂ। ਸੋ ਢਾਂਚਾ ਤੁਸੀਂ ਦੇਖੋ, ਉੱਤੋਂ ਚੜਾਈ ਦੇਖ ਸਕਦੇ ਹੋ ਢਾਂਚੇ ਦੀ। ਪੈਰ ਸਾਫ਼ ਸੁਥਰੇ ਹੁੰਦੇ, ਇਸ ਪੱਖ ਤੋਂ ਤੁਸੀਂ ਬੇਫਿਕਰ ਹੋ ਸਕਦੇ ਹੋ ਵੀ ਤੁਹਾਨੂੰ ਛੇ ਮਹੀਨੇ ਸਾਲ ਇਹਨਾਂ ਦੇ ਖੁਰਾਂ ਵੱਲ ਨਹੀਂ ਦੇਖਣ ਦੀ ਲੋੜ ਪੈਣੀ। ਲੈ ਚਲੀ ਬਾਈ ਬਣਤਰ ਦੋਸਤੋ, ਹੁਣ ਤੁਸੀਂ ਖੜੀ ਦੀ ਦੇਖੋ, ਬਹੁਤ ਸੋਹਣਾ ਇਹਦਾ ਸਟਰਕਚਰ। ਹੱਥੀਂ ਚਵਾਈ ਵਾਲਾ ਥਣ ਵੈੜ ਨੇ ਕੱਢਣਾ, ਹਾਲਾਂਕਿ ਚੰਗੇ ਦੁੱਧ ਵਾਲੀ ਆ, ਬੇਸ਼ੱਕ ਤੁਸੀਂ ਮਸ਼ੀਨ ਨਾਲ ਚਵਾਈ ਕਰੋ, ਮਸ਼ੀਨ ਨਾਲ ਵੀ ਗਾਂ ਦੁੱਧ ਜ਼ਿਆਦਾ ਦਿੰਦੀ ਹੈ, ਇਹ ਵੀ ਗੱਲ ਧਿਆਨ ਚ ਲਿਆ ਦਿਆਂ। ਬਾਕੀ ਉਹ ਲਾਉਣੀ ਨਾ ਲਾਉਣੀ ਤੁਹਾਡੀ ਆਪਣੀ ਇੱਛਾ ਹੈ। ਇਹ ਤੋਂ ਬਾਅਦ ਚ ਦੋ ਨੰਬਰ ਤੇ ਗਾਂ ਦਾ ਹਵਾਨਾ ਦੇਖਿਓ ਜੀ, ਜਿਹੜੀ ਦੋ ਨੰਬਰ ਤੇ ਹੈ ਕਾਲੇ ਬਾਈ।
ਜਗਜੀਤ ਵੀਰੇ ਬੰਬੈਰੋ ਸੀਮਨ ਦੀ ਵੱਛੀ ਆ ਖੁਦ, ਤੇ ਇਹਦੇ ਜਮਾਸਕਾ ਲੱਗਾ ਸੀ, ਇਹਨੇ ਕੱਲ ਵੱਛੇ ਨੂੰ ਜਨਮ ਦਿੱਤਾ ਵਾਈਟ ਕਲਰ ਦਾ ਜੀ ਬਾਈ ਜੀ।
ਹੂੰ ਵਾਈਟ ਕਲਰ ਦਾ, ਠੀਕ ਹੈ, ਓਕੇ।
ਸਾਰੀ ਇਹ ਸਾਫ ਆ ਬਾਈ, ਹਜੇ ਨੇ ਇੱਕ ਇੱਕ ਦੰਦ ਕੱਢਣਾ ਸ਼ੁਰੂ ਕੀਤਾ ਬਾਈ ਵੱਛੀ ਨੇ।
ਕੀ ਰੇਟ ਰਹਿਣਾ ਬਾਈ?
ਜਗਜੀਤ ਇਹਦਾ ਮੁੱਲ ਜਿਹੜਾ ਮਰਜ਼ੀ ਕਰ ਲਈਏ, ਵੱਛੀ ਦੋ ਲੱਖ ਪੰਜ ਹਜ਼ਾਰ ਰੁਪਏ ਦੀ ਦੇ ਦਾਂਗੇ।
ਦੋਸਤੋ ਬਿਊਟੀ ਦੇਖਿਓ ਵੈੜ ਦੀ, ਦੋ ਦੰਦ, ਹਜੇ ਦੰਦ ਚੱਕਣੇ ਸ਼ੁਰੂ ਕੀਤੇ ਹੈ। ਕੱਲ ਸੂਈ ਹੈ, ਵੱਛੇ ਨੂੰ ਜਨਮ ਦਿੱਤਾ ਹੈ, ਵਾਈਟ ਰੰਗ ਦੀ ਆਪ ਹੈ ਤੇ ਵਾਈਟ ਹੀ ਵੱਛਾ ਹੈ। ਢਾਂਚਾ ਦੇਖੋ ਵੈੜ ਦਾ ਇਹਦਾ ਵੀ, ਹਜੇ ਨਿਖਰੂਗੀ ਜਿਵੇਂ ਜਿਵੇਂ ਮਿਲਕਿੰਗ ਹੋਣੀ ਹੈ। ਸਟਰਕਚਰ ਦੇਖਿਆ ਹੀ ਬਣਦਾ ਹੈ, ਬਹੁਤ ਸੋਹਣੀ ਇਹਦੀ ਬਿਊਟੀ ਹੈ, ਬਣਾਵਟ ਇਹਦੀ ਚੰਗੀ ਹੈ। ਕਮਾਲ ਆ ਬਾਈ, ਫਿਕਸ ਬਿਲਕੁਲ ਹਵਾਨਾ ਕੱਟ ਵਾਲਾ ਬਿਲਕੁਲ। ਸੋ ਤੁਹਾਨੂੰ ਹੁਣੇ ਤੋਂ ਮਹਿਸੂਸ ਹੋਊਗਾ, ਹਾਲਾਂਕਿ ਜਦੋਂ ਆਮ ਤੌਰ ਤੇ ਇੱਕ ਮਹੀਨਾ ਹੋ ਜਾਂਦਾ ਵੈੜ ਨੂੰ ਸੂਈ ਨੂੰ ਜਾਂ ਮੱਝ ਨੂੰ, ਤਾਂ ਹਵਾਨਾ ਉਦੋਂ ਨਿਖਰਨਾ ਹੁੰਦਾ ਕਿਉਂਕਿ ਪੂਰੇ ਦੁੱਧ ਤੇ ਪਸ਼ੂ ਆ ਜਾਂਦਾ। ਸੋ ਇਹ ਤੁਸੀਂ ਦੋ ਨੰਬਰ ਤੇ ਦੇਖ ਸਕਦੇ ਹੋ। ਰੇਟ ਅਸੀਂ ਸਾਰੇ ਪਸ਼ੂਆਂ ਦੇ ਵੀਡੀਓ 'ਚ ਬੋਲਦੇ ਜਾਣਾ। ਇਹ ਉਹਨਾਂ ਭਰਾਵਾਂ ਵਾਸਤੇ ਜਿਹੜੇ ਰੇਟ ਵੀਡੀਓ 'ਚ ਰਖਾਉਣਾ ਚਾਹੁੰਦੇ ਆ, ਜਿਨ੍ਹਾਂ ਨੂੰ ਰੇਟ ਵੱਧ ਘੱਟ ਲੱਗਣਾ ਹੁੰਦਾ ਉਹਨਾਂ ਨੇ ਆਪਦੀ ਸੋਚ ਵਰਤਣੀ ਹੈ ਤੇ ਕਮੈਂਟ ਕਰੀ ਜਾਣੇ ਹੁੰਦੇ ਆ। ਪਰ ਅਸੀਂ ਕਿਉਂਕਿ ਖਰੀਦੀਆਂ ਤੇ ਉਹਦੇ ਹਿਸਾਬ ਤੇ ਰੇਟ ਜਿਹੜਾ ਆਪਦੀ ਵੇਚ ਦੇ ਹਿਸਾਬ ਤੇ ਰੱਖਣਾ ਹੀ ਹੈ। ਤਿੰਨ ਨੰਬਰ ਤੇ ਵੈੜ ਕਾਲੇ।
ਜਗਜੀਤ ਵੀਰੇ ਇਹ ਵੱਛੀ ਨਾ ਪਲੂਣ ਦੁੱਗ ਦੇ ਦੰਦ ਕੱਢਦੀ ਸੀ, ਕੱਲ ਸੂਈ ਸੀ, ਇਹਨੇ ਵੱਛੀ ਦਿੱਤੀ ਸੀ ਤੇ ਪੈਰ ਪੂਰ ਧਰ ਕੇ ਰਾਤ ਕਿਤੇ ਮਾਰਤੀ।
ਹੂੰ
ਇਹ ਆਪਾਂ ਵੈਸੇ ਸੇਲ ਹੋ ਗਈ, ਇਹ ਦੱਸ ਕੇ ਦਿੱਤੀ ਹੋਈ ਬਾਈ, ਇਹਦਾ ਬੱਚਾ ਮਰਿਆ ਪਿਆ, ਉਹ ਵੱਛੀ ਪਈ ਇਹਦੀ,
ਅੱਛਾ, ਠੀਕ ਹੈ। ਸੋ ਦੋਸਤੋ ਇਹ ਤਾਜ਼ੀ ਸੂਈ ਸੀ, ਕਈ ਵਾਰ ਪਸ਼ੂ ਤੋਂ ਪੈਰ ਧਰਿਆ ਜਾਂਦਾ, ਕੋਈ ਦਿੱਕਤ ਬਣ ਜਾਂਦੀ। ਵੱਛੀ ਸੀ ਪਰ ਉਹ ਐਕਸਪਾਇਰ ਹੋ ਗਈ ਹੈ, ਪਰ ਇਹ ਵਿਕ ਚੁੱਕੀ ਹੈ।
ਇਹ ਬੈਗੀ ਬੱਚੀ।
ਵੈਸੇ ਤੁਹਾਨੂੰ ਇਹ ਤੁਹਾਨੂੰ ਇੱਥੇ ਖੜੀ ਦਿਖਾ ਦਿੰਦੇ ਆ, ਇਹਦੇ ਨਾਲ ਵੈੜ ਇੱਕ ਹੋਰ ਦਿਖਾਉਣੇ ਆ।
ਜਗਜੀਤ ਵੀਰੇ ਦੁੱਗ ਦੇ ਦੰਦ ਕੱਢਦੀ ਹਜੇ ਇਹ ਵੱਛੀ, ਇਹਦੇ ਹਜੇ ਬਾਰਾਂ ਤੇਰਾਂ ਦਿਨ ਪਏ ਆ।
ਹੂੰ ਹੂੰ ਠੀਕ ਹੈ।
ਵੈਸੇ ਦਿਖਾਤੀ ਗਾਈਆਂ ਉਧਰ ਵੀ ਕੱਚੀਆਂ ਜ਼ਿਆਦਾ ਹੀ ਖੜੀਆਂ ਵੀ ਚੱਲ ਇੱਕ ਥੋੜੀ ਜਿਹੀ ਉਤਰੀ ਵੀ ਆ, ਨਹੀਂ ਤਾਂ ਜਿੱਦੇ ਇਹ ਵੱਛੀ ਨੇ ਸੂਪੀ ਅਸਲ ਦੇ ਓਰੀਜਨਲ ਤਿਆਰ ਹੋਊਗੀ ਉਹਦੇ ਦਿਖਾਉਣ ਵਾਲਾ ਇਹਦਾ ਮੁੱਲ।
ਹੂੰ
ਜਿਹੜੇ ਭਰਾਵਾਂ ਨੂੰ ਇਹਦੇ ਬਾਰੇ ਪਤਾ ਉਹਨੂੰ ਤਾਂ ਪਤਾ ਵੀ ਇਹ ਕੁਆਲਿਟੀ ਕੀ ਹੈ ਤੇ ਇਹਨੇ ਕੀ ਬਣਨਾ, ਕਿੰਨਾ ਕੁ ਦੁੱਧ ਦੇਣਾ ਵਾ।
ਹੂੰ ਠੀਕ ਹੈ,
ਤਿੰਨ ਚਾਰ ਪੀੜ੍ਹੀਆਂ ਦੀ ਜਨਰੇਸ਼ਨ ਬਾਈ ਆਪਾਂ ਡਾਟਾ ਮਿਲ ਜੂ ਜਿੰਨੀਆਂ ਵੀ ਤਕਰੀਬਨ ਆਪਣੇ ਕੋਲੇ ਪਹਿਲਣਾਂ ਗਈਆਂ ਜਿੰਨੀਆਂ ਖੜੀਆਂ ਗਈਆਂ, ਇੱਕ ਵੀ ਵੈੜ ਇਹਨਾਂ 'ਚ ਦੂਜਾ ਸੂਆ ਗਾਂ ਨਹੀਂ ਹੈਗੀ।
ਠੀਕ ਹੈ, ਠੀਕ ਹੈ, ਓਕੇ, ਸਹੀ ਹੈ। ਸੋ ਦੇਖੋ ਢਾਂਚਾ ਦੋਸਤੋ, ਹਜੇ ਦਿਨ ਲੈਂਦੀ ਹੈ ਸੂਣ ਚ। ਰੇਟ ਇਹਦਾ ਬਾਈ ਦੱਸਾਂਗੇ ਅੱਜ।
ਇਹਦਾ ਰੇਟ ਬਾਈ ਤਿਆਰ ਕਰਕੇ ਦੱਸਾਂਗੇ, ਜਦੋਂ ਵੈਗੀ ਜਦੋਂ ਆਊ ਭਰਾ ਉਦੋਂ ਦੱਸ ਦਾਂਗੇ, ਨਹੀਂ ਤਾਂ ਜਦੋਂ ਤਿਆਰ ਹੋਊ ਵੱਛੀ ਦਾ ਉਦੋਂ ਭਾਅ ਬਣੂ ਬਾਈ।
ਠੀਕ ਹੈ। ਸੋ ਦੇਖੋ ਢਾਂਚਾ, ਹਜੇ ਦਿਨ ਲੈਂਦੀ ਹੈ ਸੂਣ ਚ। ਹਵਾਨਾ ਜ਼ਰੂਰ ਦੇਖ ਲਿਆ ਕਰੋ ਜਦੋਂ ਗਾਂ ਖਰੀਦਦੇ ਹੋ, ਕਿਤੋਂ ਵੀ ਖਰੀਦਦੇ ਆ, ਹਵਾਨਾ ਫਿਕਸ ਖਰੀਦਣ ਦੀ ਕੋਸ਼ਿਸ਼ ਕਰੋ। ਗਾਂ ਕਦੇ ਵੀ ਉਹਦੇ ਥਣਾਂ 'ਚ ਹਵਾਨੇ 'ਚ ਫਿਰ ਨੁਕਸ ਨਹੀਂ ਬਣਦਾ। ਮੋੜ ਲਈ ਬਈ। ਸੋ ਬਹੁਤ ਸੋਹਣੀ ਬਣਾਵਟ ਦੋਸਤੋ, ਚੰਗੀ ਸੰਭੀ ਹੋਈ ਹੈ। ਪਹਿਲਣ ਵੈੜ, ਹਜੇ ਦਿਨ ਲੈਂਦੀ ਹੈ ਸੂਣ 'ਚ। ਤਿਆਰ ਹੋਈ ਦਾ ਰੇਟ ਬਾਈ ਕਹਿੰਦਾ ਵੀ ਕਰਾਂਗੇ, ਜੇ ਕੋਈ ਵੀਰ ਇਸੇ ਤਰ੍ਹਾਂ ਇਹਦੀ ਸਮਝ ਰੱਖਦਾ ਤਾਂ ਫੋਨ ਤੇ ਕਰਕੇ।
ਹੁਣ ਜਗਜੀਤ ਜੇ ਬੈਗੀ ਦਾ ਕਹਿਣਾ ਕੀ ਆ, ਨਹੀਂ ਇਹਦੀ ਅੱਜ ਦੀ ਵੀਡੀਓ ਵੀ ਬੰਦਾ ਕੱਢ ਕੇ ਦੇਖ ਲੇ, ਨਹੀਂ ਆਪਾਂ ਜਦੋਂ ਅਗਲੀ ਵੀਡੀਓ ਬਣਾਏ ਨਾ, ਆਪਾਂ ਇਹਦੀ ਬਰੀਡ ਤੇ ਪੈਸੇ ਖਰਚ ਕੀਤੇ, ਅੱਜ ਇਹਦਾ ਮੁੱਲ ਕੀਤਾ, ਅਗਲੇ ਨੇ ਕਹਿਣਾ ਖਣੀ ਉਹੀ ਅੱਖਾਂ 'ਚ ਡਾਂਗਾ ਮਾਰੀ ਜਾਂਦੇ ਆ।
ਹੂੰ ਸਹੀ ਹੈ,
ਤੇ ਆਪਾਂ ਇਹਦੇ ਦਸ ਦਿਨ ਪਹਿਲਾਂ ਵਾਲਾ ਜਿਹੜਾ ਇਹਨੇ ਕਰਨਾ ਇੱਕ ਮਹੀਨੇ ਬਾਅਦ, ਉਹ ਪਹਿਲਾਂ ਸੋਚ ਕੇ ਲਈਏ ਵੀ ਅੱਜ ਤੋਂ ਬਾਅਦ ਇਹਨੇ ਆਹ ਕੁਝ ਕਰਨਾ ਵਾ ਅੱਜ।
ਸਹੀ ਹੈ, ਠੀਕ ਹੈ। ਇਹਦੇ ਨਾਲ ਇੱਕ ਵੱਛੀ ਹੋਰ ਬਹੁਤ ਸੋਹਣੀ।
ਇਹ ਵੀ ਚਾਰ ਦੰਦ ਜਗਜੀਤ ਵੱਛੀ ਵੀਰੇ, ਇਹ ਵੀ ਬਸ ਦੋ ਚਾਰ ਦਿਨ ਲੈ ਜੂ ਵੈੜ ਹਜੇ।
ਠੀਕ ਹੈ। ਇਹਦਾ ਰੇਟ ਕੀ ਰਹਿਣਾ?
ਇਹਦਾ ਰੇਟ ਜਗਜੀਤ ਇਹਦਾ ਮੁੱਲ ਜਿਹੜਾ ਮਰਜ਼ੀ ਕਰ ਲਈਏ, ਇੱਕ ਲੱਖ ਪਝੱਤਰ ਹਜ਼ਾਰ ਰੁਪਏ ਦੀ ਵੱਛੀ ਦੇ ਦਾਂਗੇ।
ਤੋਰੀ ਬਈ ਦੋਸਤੋ ਇੱਕ ਲੱਖ ਤੇ ਪਝੱਤਰ ਹਜ਼ਾਰ ਦੀ। ਚਮਕ ਚੁਮਕ ਇਹਦੇ 'ਚ ਵੀ ਬੜੀ ਜ਼ਬਰਦਸਤ ਹੈ।
ਇਹਦੀ ਟੌਪ ਲਾਈਨ ਹੈ, ਇਹਨੂੰ ਕਰੈਕਟਰ ਦੇਖੋ ਜਗਜੀਤ ਵੀਰੇ ਕਿੰਨੇ ਲੱਗੇ ਵੇ।
ਹੂੰ ਸੋ ਦੇਖੋ ਭਰਾ,
ਇਹਨੂੰ ਆਪਾਂ ਕਹਿ ਦਿੰਦੇ ਆ ਓਰੀਜਨਲ ਪਰਫੈਕਟ ਚੀਜ਼ ਆ, ਦਸ ਸਾਲ ਰੱਖ ਲੇ ਬੰਦਾ, ਬੱਚੇ ਤਾਂ ਦੇਣੇ ਦੇਣੇ ਆ, ਜਿਹੜੇ ਢੰਗ ਲੱਗੇ ਵੇ ਆ ਕਰਮ ਵਾਲੀ ਨੂੰ ਉਹ ਇਹਨੂੰ ਹੀ ਲੱਗੇ।
ਇੱਕ ਲੱਖ ਤੇ ਪਝੱਤਰ ਹਜ਼ਾਰ ਟੌਪ ਦੀ ਵਹਿੜ ਆ ਦੋਸਤੋ। ਥਣਾਂ 'ਚ ਬਿੱਥੀ ਬਹੁਤ ਹੈ, ਹਵਾਨਾ ਜਮਾਂ ਹੀ ਫਿਕਸ ਹੈ। ਤੁਸੀਂ ਦੇਖੋ ਖੁੱਚਾਂ ਤੋਂ ਲਗਭਗ ਅੱਧਾ ਫੁੱਟ ਪੌਣਾ ਫੁੱਟ ਉੱਤੇ ਫਿਰਦਾ ਤੇ ਹਾਲਾਂਕਿ ਚੌੜਾ ਵੀ ਹਵਾਨਾ ਫੁੱਲ ਹੈ। ਤਾਂ ਇਹ ਖਾਸ ਗੁਣ ਹੈ ਐਚ ਐਫ ਨਸਲ ਦਾ, ਜੇ ਚੰਗੀਆਂ ਵਹਿੜਾਂ ਖਰੀਦਦੇ ਹੋ ਤਾਂ ਇਦਾਂ ਦੀਆਂ ਤੋਂ ਬਰੀਡਿੰਗ ਕਰੋ। ਹਵਾਨੇ ਦੇ ਪੰਜਾਹ ਨੰਬਰ ਹੁੰਦੇ ਆ ਮੇਲਿਆਂ 'ਚ, ਇਸ ਕਰਕੇ ਹੀ ਹੁੰਦੇ ਆ ਉਹ ਵੀ ਹਵਾਨੇ ਤੇ ਕੰਮ ਕਰਨਾ ਸਭ ਤੋਂ ਔਖਾ ਹੈ। ਬਾਕੀ ਢਾਂਚਾ ਸੁਧਾਰਿਆ ਜਾ ਸਕਦਾ ਪਰ ਹਵਾਨਾ ਸੁਧਾਰਨ ਤੇ ਬਹੁਤ ਟਾਈਮ ਲੱਗਦਾ। ਸੋ ਸ਼ੁਰੂ ਕਰਨਾ ਤਾਂ ਫਿਕਸ ਹਵਾਨੇ ਦੀਆਂ ਗਾਵਾਂ ਤੋਂ ਕਰੋ। ਕਮਾਲ ਆ ਬਈ। ਬਣਤਰ ਦੇਖੋ ਕਰਮ ਵਾਲੀ ਦੀ ਦੋਸਤੋ, ਬਹੁਤ ਸੋਹਣੀ ਬਣਾਵਟ ਇਹਦੀ। ਬਿੱਥੀ ਤੇ ਥਣ ਲੱਗਾ, ਹੱਥੀਂ ਚੋ ਲਿਓ ਭਾਵੇਂ ਮਸ਼ੀਨ ਲਾ ਲਿਓ, ਥਣ ਵੱਲੋਂ ਕੋਈ ਦਿੱਕਤ ਨਹੀਂ ਆਉਂਦੀ। ਦੁੱਧ ਸੋਹਣਾ ਹੀ ਦੇਣਾ ਕਿਉਂਕਿ ਜਾਤ ਬਰੀਡ ਚੰਗੀ ਹੈ, ਕਿੰਨਾ ਚੋਲੋਗੇ ਉਹ ਤੁਹਾਡੀ ਸਮਝ ਹੈ। ਇਹ ਤੋਂ ਅੱਗੇ ਇੱਕ ਹੋਰ ਵੈੜ ਚੰਗੇ ਕੱਦ ਕਾਠ ਦੀ ਤੁਹਾਨੂੰ ਦਿਖਾਉਣੇ ਆ। ਕਾਲੇ ਬਈ ਇਹ ਤੋਂ ਅਗਲੀ ਵੈੜ,
ਇਹ ਵੀ ਜਗਜੀਤ ਵੀਰੇ ਹਜੇ ਦੁੱਗ ਦੇ ਦੰਦ ਵੱਛੀ ਕੱਢਦੀ ਆ, ਦੇਖੋ ਕਿੱਡਾ ਸਾਈਜ਼ ਆ
ਹਾਈਟ ਲੈਂਥ ਦੇਖੋ। ਸਹੀ ਬਈ। ਅੱਛਾ ਬਈ ਇਹ ਕਿੰਨੇ ਦਿਨ ਲੈ ਜੂਗੀ ਤੇ ਰੇਟ?
ਇਹਦੇ ਬਾਈ, ਜਿਹੜੇ ਅਗਲੇ ਦੇ ਮੁਤਾਬਕ ਦੱਸਣ ਦੇ ਨੌ ਦਸ ਦਿਨ ਪਏ ਆ।
ਹੂੰ
ਜਿੱਦੇ ਬੱਚੀ ਬਾਈ ਇਹ ਅਸਲ 'ਚ ਨਾ ਹਜੇ ਦੋ ਚਾਰ ਦਿਨਾਂ ਨੂੰ ਵੈੜ ਨੇ ਤਿਆਰ ਹੋਣਾ।
ਠੀਕ ਹੈ।
ਕੇਰਾਂ ਆਪਣੇ ਕੋਲੇ ਕੱਲ ਆਈਆਂ ਜਗਜੀਤ, ਜਦੋਂ ਇੱਕ ਲੱਖ ਤੋਂ ਬਾਹਰੋਂ ਨਿਕਲਦੀਆਂ ਨਾ ਫਾਰਮ ਚੋਂ ਬੱਚੀਆਂ, ਉਹਨਾਂ ਦਾ ਉਹ ਨਹੀਂ ਬਣਦਾਗਾ, ਕਿਉਂ ਪਿਛਲੀ ਫੀਡ ਤੇ ਫੀਡ ਚੇਂਜ ਹੋ ਜਾਂਦੀ ਆ, ਸਾਈਲੇਜ ਚੇਂਜ ਹੋ ਜਾਂਦਾ, ਉਹਨਾਂ ਦਾ ਰੱਖ ਰੁਕਾਵ ਚੇਂਜ ਹੋ ਜਾਂਦਾ, ਇੱਕ ਦੋ ਦਿਨ ਜਾਨਵਰ ਲੈ ਜਾਂਦਾ ਆਪਦੀ ਪੋਜੀਸ਼ਨ ਚ ਆਉਣ।
ਹੂੰ ਹੂੰ ਸਹੀ ਹੈ। ਹੂੰ ਠੀਕ ਹੈ। ਆ ਰੇਟ ਕੀ ਰਹਿਣਾ ਇਹਦਾ?
ਜਗਜੀਤ ਇਹ ਵੱਛੀ ਦੇਵਾਂਗੇ ਦੋ ਲੱਖ ਦਸ ਹਜ਼ਾਰ ਰੁਪਏ ਦੀ ਬਾਈ ਅੱਜ।
ਸੋ ਦੋ ਲੱਖ ਤੇ,
ਅਜੇ ਦੁੱਗ ਦੇ ਦੰਦ ਇਹਦੇ ਇੰਨੇ ਇੰਨੇ ਹੀ ਪੱਟੇ ਆ ਬਾਈ।
ਠੀਕ ਹੈ ਬਾਈ, ਦੋ ਲੱਖ ਤੇ ਦਸ ਹਜ਼ਾਰ ਦੀ। ਕੱਦ ਕਾਠ ਦੇਖੋ, ਲੰਬਾਈ ਦੇਖੋ, ਹਜੇ ਦਿਨ ਲਊਗੀ ਤਿਆਰ ਹੋਣ ਤੇ ਪੂਰੀ ਪ੍ਰੋਪਰ। ਜੀ ਪਸ਼ੂ ਲਾ ਜਾਂਦਾ ਫੇਰ ਹੀ ਉਹਨੇ ਪੂਰਾ ਜਿਹੜਾ ਉਹ ਭਰਨਾ ਹੁੰਦਾ। ਅੱਜ ਦੀ ਬਣਾਵਟ ਦੇਖੋ।
ਪਰਫੈਕਟ ਅਡਰ ਦੇ ਦੇਖੋ ਬਾਈ ਕਿੰਨੇ ਪੁਆਇੰਟ ਜਿਹੜੇ ਆਪਾਂ ਗੱਲ ਕਰਕੇ ਹਟੇ ਆ, ਕਿੱਦਾਂ ਦੀ ਇਹਦੀ ਸ਼ੇਪ ਆ, ਕਿੱਦਾਂ ਦਾ ਇਹਨੇ ਅਡਰ ਸ਼ੁਰੂ ਕੀਤਾ, ਟੌਪ ਲਾਈਨ, ਅੰਗ ਢੰਗ, ਲੱਤਾਂ ਦੀ ਬਣਾਵਟ, ਕੱਦ, ਬੈੱਡ, ਹਰ ਚੀਜ਼ ਪਾਸੋਂ ਏ ਕਲਾਸ ਚੀਜ਼।
ਸੋ ਇਹ ਵੀ ਪਹਿਲਣ ਵੈੜ ਹੈ। ਇਸ ਤੋਂ ਬਾਅਦ ਚ ਦੋ ਵੈੜਾਂ ਹੋਰ ਦੋਸਤੋ ਜਿਹੜੀਆਂ ਤੁਹਾਨੂੰ ਦਿਖਾਉਣੀਆਂ, ਇਹਦੇ ਬਾਰੇ ਵੀ ਜਾਣਕਾਰੀ ਆਪਾਂ ਲਵਾਂਗੇ ਬਾਈ ਤੋਂ। ਬਾਈ ਜਿਹੜੀ ਇਹ ਸੈਕਿੰਡ ਲਾਸਟ ਹੁਣ ਦਿਖਾਉਣੀ ਹੈ।
ਇਹ ਵੀ ਪਲੂਣ ਵੱਛੀ ਸੀ ਬਾਈ, ਇਹ ਸੂਈ ਸੀ, ਇਹ ਵੀ ਸੇਲ ਹੋ ਗਈ, ਉਹ ਵੱਛੀ ਬੱਚਾ ਮਰੀ, ਇਹ ਦੋਨਾਂ ਨੇ ਚਲੀਆਂ ਜਾਣਾ।
ਅੱਛਾ ਠੀਕ ਹੈ। ਦੋ ਦੋਸਤੋ ਵੈੜਾਂ ਵਿਕ ਗਈਆਂ, ਜਿਹਦੇ 'ਚ ਇੱਕ ਪਹਿਲਾਂ ਤੁਹਾਨੂੰ ਅਸੀਂ ਖੋਲ ਕੇ ਨਹੀਂ ਦਿਖਾਈ ਤੇ ਇੱਕ ਇਹ ਖੋਲ ਕੇ ਨਹੀਂ ਦਿਖਾਉਂਦੇ ਕਿਉਂਕਿ ਵਿਕ ਗਈ ਹੈ। ਸੋ ਇਹ ਤੋਂ ਬਾਅਦ ਚ ਨਗੀਨਾ ਹੀ ਦਿਖਾ ਦਿੰਦੇ ਲਾਸਟ ਉੱਤੇ।
ਚੱਲ ਬੇਟਾ ਓਏ,
ਕਿੰਨਵਾਂ ਸੂਆ ਬਾਈ ਇਹ?
ਪਲੂਣ ਵੱਛੀ ਸੂੰਦੀ ਆ ਬਾਈ, ਇਹਨੇ ਚੌਕ ਦਾ ਦੰਦ ਚੱਕਿਆ ਇੱਕ।
ਠੀਕ ਹੈ।
ਆਪਾਂ ਕਹਿ ਦਿੰਦੇ ਆ ਹਰ ਬੰਦਾ, ਚਲੋ ਹਰੇਕ ਦੀ ਅੱਡੋ ਅੱਡੀ ਸੋਚ ਆ, ਸਮਝ ਆ, ਕਿਹਨੇ ਕੀ ਜੱਜ ਕਰਨਾ, ਪਰ ਜਿਹੜਾ ਬੰਦਾ ਕੋਲੇ ਖੜ ਕੇ ਦਿੰਦਾ ਉਹਨੂੰ ਪਤਾ ਲੱਗਦਾ ਵੀ ਕਿੱਦਾਂ ਦਾ ਜਾਨਵਰ ਆ।
ਹੂੰ ਹੂੰ ਸਹੀ ਹੈ। ਕਿੰਨੇ ਦਿਨ ਲੈ ਜੂ ਤੇ ਕੀ ਰੇਟ ਰਹੂ?
ਜਗਜੀਤ, ਇਹਦੇ ਮਾਲਕ ਦੇ ਮੁਤਾਬਕ ਤਾਂ ਹਜੇ ਨੌ ਦਿਨ ਪਏ ਆ, ਦਸ, ਪਰ ਮੇਰੇ ਹਿਸਾਬ ਨਾਲ ਜੇ ਹਜੇ ਪੰਜ ਚਾਰ ਦਿਨ ਵੀ ਲੈ ਜੇ ਬਹੁਤ ਹੈ, ਦੋ ਚਾਰ ਦਿਨ ਲੈ ਜੇ ਨਾ ਓਨਾ ਹੀ ਬੈਸਟ ਆ।
ਹੂੰ ਠੀਕ ਹੈ। ਹੂੰ ਕੀ ਰੇਟ ਰਹੂਗਾ ਇਹਦਾ?
ਜਗਜੀਤ, ਇਹਦਾ ਰੇਟ ਮੁੱਲ ਜਿਹੜਾ ਮਰਜ਼ੀ ਕਰ ਲਈਏ, ਇਹ ਵੱਛੀ ਦੇਵਾਂਗੇ ਆਪਾਂ ਦੋ ਲੱਖ ਸੱਤਰ ਹਜ਼ਾਰ ਰੁਪਏ ਦੀ ਬਾਈ।
ਕਮਾਈ ਬਾਈ। ਸੋ ਦੋਸਤੋ ਡਿਮਾਂਡ ਦੋ ਲੱਖ ਤੇ ਸੱਤਰ ਹਜ਼ਾਰ ਦੀ, ਕੱਲਾ ਕਹਿਣ ਦੀ ਗੱਲ ਨਹੀਂ, ਵੈੜ ਨੂੰ ਦੇਖੋਗੇ ਭੁੱਖ ਲੱਥੂਗੀ, ਇਦਾਂ ਦੀ ਇਹਦੀ ਬਣਾਵਟ, ਇਹਦੀ ਬਿਊਟੀ, ਫਿਕਸ ਹਵਾਨਾ, ਚੰਗਾ ਢਾਂਚਾ, ਨਵਾਉਣ ਨੂੰ ਵੀ ਇਦਾਂ ਦੀਆਂ ਨੂੰ ਹੀ ਜੀ ਕਰਦਾ, ਫੇਰ ਹੀ ਨਿਖਰਦੀਆਂ, ਕਿਉਂਕਿ ਜਦੋਂ ਇਦਾਂ ਦੇ ਨਗੀਨੇ ਹੁਣ ਫਿਰ ਬੰਦਾ ਬੁਰਛ ਹੀ ਮਾਰੀ ਜਾਂਦਾ। ਬਹੁਤ ਸੋਹਣੀ ਵੈੜ ਦੋਸਤੋ ਇਹ ਕਰਮਾਂ ਵਾਲੀ, ਪ੍ਰਮਾਤਮਾ ਇਹਦੀ ਲੰਬੀ ਉਮਰ ਕਰੇ। ਮੈਂ ਤੁਹਾਨੂੰ ਨਗੀਨਾ ਦਿਖਾ ਰਿਹਾ, ਕੀਮਤ ਵੱਡੇ ਦਿਲ ਵਾਲੇ ਭਰਾ ਨੇ ਭਰਨੀ ਹੈ, ਦੁੱਧ ਉਹਨੇ ਦੇਖਣਾ ਕਿੰਨਾ ਚੋਲੂੰਗਾ, ਪਰ ਇੱਕ ਅਲੱਗ ਚੀਜ਼ ਤੁਹਾਨੂੰ ਗਾਵਾਂ ਦੇ ਵਿੱਚੋਂ ਦਿਖਾ ਰਿਹਾ। ਬਿਊਟੀ ਇਹਦੇ ਫੇਸ ਤੋਂ ਸ਼ੁਰੂ ਹੋ ਜਾਓ, ਬੈਕ ਸਾਈਡ ਤੱਕ ਜਾ ਤੁਸੀਂ ਦੇਖੋਗੇ ਫੁੱਲ ਬਿਊਟੀ ਵਾਲਾ ਇਹ ਪੀਸ, ਇਹ ਨਾਗ ਲਿਆ ਬਈ। ਸੋ ਰੰਗ ਰੂਪ ਪ੍ਰਮਾਤਮਾ ਦੀ ਦੇਣ ਹੈ ਤੇ ਮਿਹਨਤ ਫਾਰਮਰ ਦੀ ਹੈ ਜਿਨ੍ਹਾਂ ਨੇ ਇਦਾਂ ਦੀ ਬਰੀਡ ਤਿਆਰ ਕੀਤੀ ਹੈ। ਦੋ ਲੱਖ ਤੇ ਸੱਤਰ ਹਜ਼ਾਰ ਦੋਸਤੋ ਰੇਟ ਹੈ, ਪਰ ਦੱਸੂਗੀ ਖੜੀ ਜਿਹੜੇ ਭਰਾ ਦੇ ਘਰੇ ਜਾਵੜੀ ਵੀ ਕੋਈ ਗਾਂ ਫਾਰਮ ਦੇ ਵਿੱਚ ਹੈਗੀ ਹੈ। ਸੋ ਆ ਕੇ ਦੇਖਿਓ, ਆਪਦੀ ਸਮਝ ਨਾਲ ਖਰੀਦ ਲਿਓ। ਨੰਬਰ ਸਕਰੀਨ ਉੱਤੇ ਦੋ ਚੱਲ ਰਹੇ ਆ, ਇਸ ਤੇ ਕਾਲ ਕਰਨੀ ਹੈ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ। ਇਹ ਗਾਵਾਂ ਬਹੁਤੀਆਂ ਵਿਕਰੀ ਵਾਲੀਆਂ ਸੀ, ਦੋ ਨਗ ਵਿਕ ਗਏ ਸੀ, ਉਹ ਅਸੀਂ ਤੋਰ ਕੇ ਨਹੀਂ ਦਿਖਾਏ, ਜਿਹੜੀਆਂ ਮੌਜੂਦ ਹੈ ਹਜੇ ਅਵੇਲੇਬਲ ਹੈ ਉਹ ਤੁਹਾਨੂੰ ਸਾਰੀਆਂ ਤੋਰ ਕੇ ਦਿਖਾਤੀਆਂ। ਕੁਛ ਟਾਈਮ ਤੱਕ ਫੇਰ ਤੁਹਾਨੂੰ ਵੀਡੀਓ ਦਿਖਾ ਦਿਆਂਗੇ, ਕੁਛ ਗਾਵਾਂ ਹੋਰ ਤਿਆਰ ਹੋ ਰਹੀਆਂ, ਉਹ ਵੀ ਤੁਹਾਨੂੰ ਵੀਡੀਓ 'ਚ ਦਿਖਾਵਾਂਗੇ।